ਨਾਨਕ ਹੋਸੀ ਭਿ ਸੱਚ। ਇਹ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਉਚਾਰਨ ਕੀਤਾ। ਬਿਹਾਰੀ ਤੋਂ ਸਿਹਾਰੀ ਕਰਕੇ ਅਰਥਾਂ ਦੇ ਵਿੱਚ ਫਰਕ ਨਹੀਂ ਪੈਣ ਦਿੱਤਾ ਸ਼ਲੋਕ ਦੇ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਵੀ ਪੂਰਾ ਕਰ ਦਿੱਤਾ। ਉਹ 17ਵਾਂ ਪਰਉਪਕਾਰ ਵਾਸਤੇ ਸੰਸਾਰ ਦੇ ਵਿੱਚ ਹੁੰਦੇ ਨੇ। ਭਾਵੇਂ ਕੋਈ ਨਿੰਦਿਆ ਕਰੇ, ਭਾਵੇਂ ਕੋਈ ਵਡਿਆਈ ਕਰੇ, ਉਸਤਤ ਨਿੰਦਾ ਦੋਊ ਤਿਆਗੈ ਖੁਦ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੀ ਬਾਣੀ ਦੀਆਂ 16 ਸ਼ਲੋਕ ਤੇ 16 ਅਸ਼ਟਪਦੀਆਂ ਰਚੀਆਂ ਹੋਈਆਂ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੇ 16 ਸ਼ਲੋਕ ਤੇ 16 ਅਸ਼ਟਪਦੀਆਂ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਸਰਵਣ ਕਰਵਾਈਆਂ। ਆਪਣੀ ਪਵਿੱਤਰ ਰਸਨਾ ਤੋਂ ਧੁਰ ਕੀ ਬਾਣੀ ਨੂੰ ਸਰਵਣ ਕਰਕੇ ਬਾਬਾ ਸ਼੍ਰੀ ਚੰਦ
ਸਾਹਿਬ ਗੁਣੀ ਨਿਧਾਨਾ।
ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕੂੰ, ਤੁਮ ਠਾਕੁਰ ਊਚ ਭਗਵਾਨਾ।
ਊਚ ਭਗਵਾਨਾ।
ਕਿਹੜੇ ਕਿਹੜੇ ਗੁਣ ਗਾਈਏ? ਬਾਬਾ ਸ਼੍ਰੀ ਚੰਦ ਜੀ ਵਰਗਾ ਤਿਆਗੀ ਕੋਈ ਨਹੀਂ, ਉਹਨਾਂ ਵਰਗਾ ਬੈਰਾਗੀ ਕੋਈ ਨਹੀਂ, ਉਹਨਾਂ ਵਰਗਾ ਜਪੀ ਕੋਈ ਨਹੀਂ, ਤਪੀ ਕੋਈ ਨਹੀਂ। ਸਾਹਿਬ ਮਹਾਰਾਜ ਜੀ ਦੀ ਬਾਣੀ ਤੋਂ ਉੱਤੇ ਕੁਝ ਨਹੀਂ ਹੈ। ਜਿੱਥੇ ਮਰਜ਼ੀ ਚਲੇ ਜਾਓ, ਆਣਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹੀ ਪੈਣਾ ਹੈ। ਬਾਣੀ ਦਾ ਹੀ ਲੜ ਫੜਨਾ ਪੈਣਾ ਹੈ, ਬਾਣੀ ਦਾ ਹੀ ਪੱਲਾ ਫੜਨਾ ਪੈਣਾ ਹੈ, ਤਾਂ ਸਾਡਾ ਭਲਾ।
ਕੰਮ ਪਿੱਛੇ ਵੜੋ ਬਾਈ। ਸਤਿ ਸ੍ਰੀ ਅਕਾਲ। ਇਹ ਹਿੰਮਤ ਹੁੰਦੀ ਹੈ, ਵੇਖ ਲੈ ਮੱਥਾ ਟੇਕ ਲਈ।
ਤੇ ਰੱਬ ਦੇ ਪਿਆਰੇ, ਸਾਧੂ ਆਉਂਦੇ ਨਾਮ ਜਪਾਉਂਦੇ, ਹੁੰਦੇ ਨੇ ਨਾ ਜਦੋਂ ਸੰਸਾਰ ਦੇ ਵਿੱਚ।
ਹੋਕਾ ਦਿੰਦੇ ਨੇ ਨਾਮ ਦਾ। ਐਸੀ ਖੇਪ ਹਮਾਰੀ ਹਰ ਕੇ ਨਾਮ ਕੇ ਵਿਆਪਾਰੀ। ਆਓ ਸੰਗਤ ਜੀ, ਸਤਿਕਾਰਯੋਗ ਮਹਾਂਪੁਰਖ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਪਹੁੰਚ ਰਹੇ ਨੇ। ਸੰਗਤ ਨੂੰ ਬੇਨਤੀ ਹੈ, ਭਾਈ ਬੈਠੇ ਰਹੋ, ਮਹਾਂਪੁਰਖਾਂ ਨੇ ਸਟੇਜ ਤੇ ਹੀ ਆਉਣਾ ਹੈ। ਆ ਪੜ੍ਹਿਓ ਧਾਰਨਾ। ਸਾਧੂ ਆਉਂਦੇ ਨਾਮ ਜਪਾਉਂਦੇ, ਬੇੜੇ ਤਾਰ ਦਿੰਦੇ ਨੇ। ਸਾਧੂ ਆਉਂਦੇ ਨਾਮ ਜਪਾਉਂਦੇ, ਬੇੜੇ ਤਾਰ ਦਿੰਦੇ ਨੇ।
ਸਾਧੂ ਆਉਂਦੇ ਨਾਮ ਜਪਾਉਂਦੇ, ਬੇੜੇ ਤਾਰ ਦਿੰਦੇ ਨੇ। ਸਾਧੂ ਆਉਂਦੇ ਨਾਮ ਜਪਾਉਂਦੇ, ਬੇੜੇ ਤਾਰ ਦਿੰਦੇ ਨੇ। ਸਾਧੂ ਆਉਂਦੇ ਨਾਮ ਜਪਾਉਂਦੇ, ਬੇੜੇ ਤਾਰ ਦਿੰਦੇ ਨੇ। ਸਾਧੂ ਆਉਂਦੇ ਨਾਮ ਜਪਾਉਂਦੇ, ਬੇੜੇ ਤਾਰ ਦਿੰਦੇ ਨੇ।
ਬੇੜੇ ਤਾਰ ਦਿੰਦੇ ਨੇ, ਬੇੜੇ ਤਾਰ ਦਿੰਦੇ ਨੇ, ਬੇੜੇ ਤਾਰ ਦਿੰਦੇ ਨੇ। ਸਤਿਪੁਰਸ਼ਾਂ ਦੇ ਕਹੇ ਹੋਏ ਬੋਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਾਂਗੇ। ਮਹਾਂਪੁਰਖ ਹਮੇਸ਼ਾ ਇਹ ਬਚਨ ਕਰਦੇ ਨੇ, ਭਾਈ ਜੇ ਆਪਾਂ ਸੰਗਤ ਕਰਦੇ ਆ ਨਾ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਸੰਗਤ ਦੀ ਰੰਗਤ ਜਿਹੜੀ ਉਹ ਦਿਸਣੀ ਚਾਹੀਦੀ, ਨਜ਼ਰ ਆਵੇ ਕਿ ਅਸੀਂ ਸੰਗੀ ਆ, ਗੁਰੂ ਸਾਹਿਬ ਦੀ ਸੰਗਤ ਕਰਦੇ ਆ, ਮਹਾਂਪੁਰਖਾਂ ਦਾ ਸੰਗ ਕਰਦੇ ਆ, ਜਿਹਦੇ ਨੇ ਨਾਮ ਵਣਜਿਆ। ਮੇਰੇ ਪਿਆਰੇ ਸਾਧੂਆਂ ਨੇ ਨਾਮ ਵਣਜਿਆ।
ਮਨ ਵਾਲੇ ਕਲ ਤੇ ਚੀਖ ਤੇ ਕਟਾਵਾਂ, ਤਾਰਨ ਆਏ ਦੁਨੀਆ ਨੂੰ।
ਮਹੰਤ ਤਰਸੇਮ ਦਾਸ ਜੀ, ਮਹੰਤ ਪ੍ਰਤਾਪ ਦਾਸ ਜੀ, ਮਹੰਤ ਲਖਵੀਰ ਦਾਸ ਜੀ ਮਹਾਂਪੁਰਖਾਂ ਦਾ ਸਨਮਾਨ ਕਰਨ ਜੀ। ਬੋਲੇ ਸੋ ਨਿਹਾਲ। ਸਨਮਾਨ ਹੈ ਜੀ ਸੰਤ ਬਾਬਾ ਕੁਲਦੀਪ ਸਿੰਘ ਜੀ ਦਾ, ਤਿਨਾਂ ਨੇ 3 ਦਿਨ ਦੀਵਾਨਾਂ ਵਿੱਚ ਹਾਜ਼ਰੀ ਭਰੀ, ਤਿਨਾਂ ਦਾ ਧੰਨਵਾਦ। ਬੋਲੇ ਸੋ ਨਿਹਾਲ। ਸਨਮਾਨ ਹੈ ਜੀ ਮਹੰਤ ਤਰਸੇਮ ਦਾਸ ਜੀ, ਜੋ ਕਿ ਦਨੌਲੀ ਤੋਂ ਪਹੁੰਚੇ ਨੇ ਮਹਾਂਪੁਰਖਾਂ ਪਾਸੋਂ। ਬੋਲੇ ਸੋ ਨਿਹਾਲ। ਸਨਮਾਨ ਹੈ ਮਹੰਤ ਪ੍ਰਤਾਪ ਦਾਸ ਜੀ, ਜੋ ਕਿ ਸਕੋਹਾਂ ਤੋਂ ਪਹੁੰਚੇ। ਬੋਲੇ ਸੋ ਨਿਹਾਲ। ਹੁਣ ਸਨਮਾਨ ਹੈ ਜੀ ਬਾਬਾ ਗੁਰਤਾਜ ਸਿੰਘ ਜੀ ਚੱਬੜ ਤੋਂ, ਜੋ ਕਿ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਦੀਵਾਨਾਂ ਦੇ ਅੰਦਰ ਹਾਜ਼ਰੀ ਲਵਾਈ, ਤਿਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਨਮਾਨ ਹੈ ਮਹਾਂਪੁਰਖਾਂ ਪਾਸੋਂ। ਬੋਲੇ ਸੋ ਨਿਹਾਲ।